ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ, I hope ਤੁਸੀਂ ਸਾਰੇ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਸਵੇਰ ਦੇ ਵੱਜੇ ਨੇ 8:30 ਤੇ ਕਾਰਡਾਂ ਦਾ ਕੰਮ ਤੁਹਾਨੂੰ ਦੱਸਤਾ ਵੀ ਪਿਛਲੇ ਵਲੌਗ 'ਚ ਹੀ ਦੱਸਤਾ ਸੀ ਵੀ ਨਿਬੜ ਗਿਆ। ਤੇ ਆਹ ਆਪਾਂ ਕੱਲ੍ਹ ਲਵਾ ਲਿਆ ਭਾਂਡੇ ਵਾਲੇ ਲਿਕੁਇਡ ਦਾ ਢੋਲ। ਇਹ ਆਪਣੇ ਗੋਨਿਆਂ ਨੇ ਧੋਂਦਾ ਹੁੰਦਾ ਬਾਈ, ਵਧੀਆ ਕੁਆਲਿਟੀ ਦਾ ਘੋਲ ਆ ਇਹ, ਕੋਈ ਲੀਸਾ ਪੋਲ ਨਹੀਂ ਹੈਗਾ, ਇਹ ਵਧੀਆ ਕੁਆਲਿਟੀ ਦਾ ਲਿਕੁਇਡ ਆ। ਇਹਦੇ ਨਾਲ ਤੁਸੀਂ ਜਾਨਵਰ ਨਵਾਉਣੇ ਆ, ਜਾਨਵਰ ਵੀ ਨਵਾ ਸਕਦੇ ਹੋ, ਠੀਕ ਆ। ਕੱਪੜੇ ਧੋਣੇ ਆ, ਬੂਟ ਧੋਣੇ ਆ, ਸਭ ਕੁਛ। ਇਹ ਪੂਰਾ ਵਧੀਆ ਕੁਆਲਿਟੀ ਦਾ ਘੋਲ ਆ ਇਹ, 40-45 ਰੁਪਏ ਲੀਟਰ ਵਾਲਾ। ਤੇ ਆਪਾਂ ਜਿਹੜਾ ਡਰਮ ਇਸ ਕਰਕੇ ਲਵਾਇਆ ਕਿਉਂਕਿ ਫਿਰ ਵਿਆਹ 'ਚ ਆਪਾਂ ਸਰਫ ਨਹੀਂ ਲਿਆਉਂਦੇ ਜਿਹੜੀ ਭਾਂਡੇ ਧੋਣ ਵਾਲੀ ਹੁੰਦੀ ਆ, ਕਿਉਂਕਿ ਉਹ ਦੇਸੀ ਜੀ ਸਰਫ ਹੁੰਦੀ ਆ ਤੇ ਉਹ ਹੱਥ ਹੁੱਥ ਪਾੜ ਦਿੰਦੀ ਆ। ਇਹ ਲਿਕੁਇਡ ਬਹੁਤ ਵਧੀਆ, ਹੱਥਾਂ ਨੂੰ ਕੋਈ ਹਾਰਮ ਨਹੀਂ ਕਰਦਾ ਤੇ ਇਸ ਕਰਕੇ ਅਸੀਂ ਫਿਰ ਵੱਡਾ 60 ਲੀਟਰ ਵਾਲਾ ਢੋਲ ਲਵਾ ਲਿਆ ਤਾਂ ਕਿ ਫਿਰ ਵਿਆਹ ਦੇ ਵਿੱਚ 30, 35, 40 ਲੀਟਰ ਜਿਹੜਾ ਆ ਘੋਲ ਲੱਗ ਹੀ ਜਾਣਾ। ਤੇ ਇੱਧਰ ਬਰਾੜ ਸਾਹਿਬ ਵੀ ਆ ਗਏ ਟੈਂਟ ਉਹ ਕਰਨ, ਕਿਉਂਕਿ ਆਪਣਾ ਆਲਵੇਜ਼ ਬਰਾੜ ਟੈਂਟ ਬਲੂ ਹੁੰਦਾ। ਜਾਗੋ ਵਾਲਾ ਪ੍ਰੋਗਰਾਮ ਤੈਅ ਕਰਦੇ ਆ ਅੱਜ। ਉਹ ਜੀ ਬਰਾੜ ਸਾਹਿਬ ਗਏ ਤੇ ਜਾਗੋ ਵਾਲਾ ਟੈਂਟ ਆ ਜਿਹੜਾ ਫਾਈਨਲ ਹੋ ਗਿਆ, ਇੱਥੇ ਲਾਉਣਾ ਆਪਾਂ। ਵੈਸੇ ਸਾਡਾ ਪਹਿਲਾਂ ਵੀ ਫਾਈਨਲ ਹੀ ਸੀਗਾ, ਆਹ ਥਾਂ ਸਾਫ਼ ਕਰਕੇ ਇੱਥੇ ਬਣਾਵਾਂਗੇ ਵਧੀਆ। ਤੇ ਪਰ ਜਿਹੜੀ ਸਾਰੀ ਡੈਕੋਰੇਸ਼ਨ ਵਗੈਰਾ ਕਰਨੀ ਆ ਉਹ ਸਾਰਾ ਕੁਝ ਅਜੇ ਫਾਈਨਲ ਨਹੀਂ ਸੀਗਾ ਤੇ ਉਹ ਹੁਣ ਬਰਾੜ ਸਾਹਿਬ ਕਰ ਗਏ ਫਾਈਨਲ। ਤੇ ਬਾਕੀ ਬਾਈ ਦਾ ਮੁੰਡਾ ਆਊਗਾ ਕਿਉਂਕਿ ਉਹ ਥੋੜ੍ਹਾ ਨਵੇਂ ਡਿਜ਼ਾਈਨ ਦੇ ਸਾਰਾ ਕੁਝ ਕਰਦਾ, ਠੀਕ ਆ। ਤੇ ਉਹ ਡੈਕੋਰੇਸ਼ਨ ਦਾ ਦੱਸ ਕੇ ਜਾਊਗਾ ਮੈਂ ਕਿਵੇਂ ਕਰੂੰਗਾ, ਕਿਉਂਕਿ ਆਪਾਂ ਥੋੜ੍ਹਾ ਜਿਹਾ ਵਧੀਆ ਕਰਨਾ ਚਾਹੁੰਦੇ ਹਾਂ ਐਤਕੀ ਵੀ ਚੱਲ ਸਿਸਟਮ ਵਧੀਆ ਬਣ ਜੇ। ਤੇ ਜਾਗੋ ਵਾਲਾ ਤਾਂ ਥਾਂ ਫਾਈਨਲ ਹੋ ਗਿਆ। ਤੇ ਚਲੋ ਹੁਣ ਆਪਾਂ ਅੱਜ ਕੋਈ ਹੋਰ ਕੰਮ ਕਰਦੇ ਆ ਜਿਹੜੇ ਕਰਨ ਵਾਲੇ ਆ। ਤੇ ਪਹਿਲਾਂ ਤਾਂ ਮੈਂ ਤਾਏ ਕੋਲ ਚੱਲਾਂ ਹੁਣ ਕੋਈ ਦੋ ਚਾਰ ਗੱਲਾਂ ਸੁਣਨ।
ਸਭ ਆਪਣੇ ਆਪਣੇ ਕੰਮਾਂ ਕਾਰਾਂ 'ਚ ਲੱਗੇ ਆ। ਇੱਧਰ ਗੱਗੂ ਬੈਠੀ ਆ, ਮੰਮੀ ਕੱਪੜੇ ਸੁੱਕਣੇ ਪਾਉਂਦੀ ਆ, ਮੈਂ ਚੌਲਾਂ ਨੂੰ ਤੜਕਾ ਲਾ ਕੇ ਆਈ ਆ। ਬੜੀ ਆਪਣੇ ਧਿਆਨ 'ਚ ਕੋਲ ਪਟਾ ਕਿੰਨਾ ਕੱਸਤਾ ਉਹਦਾ। ਤੇ ਇੱਧਰ ਤਕਦੀਰ ਦੇ ਦਾਦੂ ਚਲ ਗਏ, ਤਕਦੀਰ ਨੂੰ ਲੈ ਕੇ ਹੀ ਨਹੀਂ ਗਏ। ਬਰਾੜ ਸਾਹਿਬ ਬੂਟਾਂ ਦੀ ਕੂਚਾ ਕਾਚੀ ਕਰਨ ਲੱਗੇ ਆ।
ਮੈਂ ਤਾਂ ਵਾਲੇ ਮੈਂ ਧਵਾਉਣੇ ਸੀ ਤਾਂ ਬਠਿੰਡਿਓ।
ਫਿਰ ਪੈਸਿਆਂ ਦੀ ਬਚਤ ਕਰ ਲਈ ਹੈ ਨਾ।
ਨਾ, ਪੈਸਿਆਂ ਦੀ ਕਾਹਦੀ?
ਹਾਂ।
ਇਹ ਪੈਰਾਂ 'ਚ ਹੁੰਦੇ ਆ ਜਦੋਂ ਜਾਂਦੇ ਆ ਬਠਿੰਡੇ।
ਇਹ ਮੋਸਟਲੀ ਇਹੀ ਪਾਏ ਹੁੰਦੇ ਇਹਦੇ।
ਤੇ ਫਿਰ ਉਹਦੇ ਕਰਕੇ ਇਹ ਮੇਰੀ ਭੈਣ ਲੈ ਕੇ ਆਈ ਸੀ ਨਾ।
ਇਹ ਕਿੰਨੂ ਲੈ ਕੇ ਆਈ ਸੀ, ਕਿੰਨੂ ਰਿਬੋਕ ਦੇ। ਇਹ ਵੱਧ ਪਾਉਂਦਾ ਇਹ, ਮਤਲਬ ਸਪੋਰਟਸ ਦੇ ਵਿੱਚ ਇਹ ਪਾਉਂਦਾ ਆ, ਤੇ ਜੇ ਉਦਾਂ ਵਿਆਹ ਸ਼ਾਦੀ ਤੇ ਜਾਂਦਾ ਫਿਰ।
ਅੱਜ ਅਸੀਂ ਕਰੀ ਜਾਂਦੇ ਸੀ ਅਸਲ ਦੇ ਵਿੱਚ ਸਫਾਈਆਂ, ਮੈਂ ਵੀ ਨਾਲ ਲੱਗਿਆ ਹੋਇਆ ਸੀ ਇਹਨਾਂ ਦੇ, ਤਾਂ ਕਰਕੇ ਵਲੌਗ ਨਹੀਂ ਬਣਾਇਆ।
ਮੈਂ ਕੱਪੜੇ ਲੀੜੇ ਸੈੱਟ ਕਰਕੇ ਹਟੀ ਆਂ ਤੇ
ਬੈੱਡਾਂ ਬੁੱਡਾਂ ਖਿੱਚ ਕੇ ਕਮਰੇ ਕੁਮਰੇ ਸਾਫ਼ ਕਰਾਏ ਆ।
ਕੇਰਾਂ ਇੱਕ ਵਾਰੀ ਕਰਾਤੇ ਆ। ਹੁਣ ਜਿਹੜਾ ਆਹ ਕਮਰਾ ਆ ਜਿੱਥੇ ਮਹਾਰਾਜ ਦਾ ਪ੍ਰਕਾਸ਼ ਕਰਨਾ ਆ,
ਪਾਠ ਕਰਾਉਣਾ ਇਹ ਰਹਿ ਗਿਆ, ਫਿਰ ਹੋਰ ਇੰਟੀਰੀਅਰ ਰਹਿ ਗਿਆ ਸਾਫ਼ ਕਰਨ ਵਾਲਾ, ਮਤਲਬ ਸੀਸੇ ਸੂਸੇ ਸਾਰਾ ਕੁਛ।
ਹਾਂ, ਤੇ ਇੱਧਰੋਂ ਵੀ ਰਹਿ ਗਿਆ ਨਾ, ਗੈਰੇਜ ਵਾਲਾ ਪਾਸਾ ਵੀ ਸਾਫ਼ ਕਰਨਾ, ਕਿਉਂਕਿ ਹਲਵਾਈ ਇੱਧਰ ਲੱਗਣੇ ਆ। ਤੇ ਜਿਹੜਾ ਜਿੱਥੇ ਆਪਾਂ ਸਮਾਨ ਰੱਖਣਾ ਹੈ, ਸੌਦਾ ਪੱਤਾ, ਉਹ ਕਮਰਾ ਕਲੀਅਰ ਕਰਤਾ ਅੱਜ। ਮੰਮੀ, ਕਿੱਦਾਂ ਤਿਆਰੀਆਂ ਵਿਆਹ ਦੀਆਂ?
ਮੰਮੀ ਦਾ ਐਤਕੀ ਸੂਟ ਦੇਖਿਓ ਤੁਸੀਂ, ਜਿਹੜਾ ਮੰਮੀ ਲਈ ਐਤਕੀ ਮੈਂ ਸੂਟ ਪਸੰਦ ਕੀਤਾ ਆ, ਪੂਰਾ ਸਿਰਾ ਆ, ਹਨਾ ਮੰਮੀ?
ਦੋਨੇ ਹੀ ਵਧੀਆ ਹੈ ਪੁੱਤ।
ਦੋਨੇ ਸੂਟ ਸੋਹਣੇ ਆ, ਪਰ ਜਿਹੜਾ ਮੰਮੀ ਨੇ ਵਿਆਹ ਵਾਲੇ ਦਿਨ ਪਾਉਣਾ ਉਹ ਤਾਂ ਬਾਹਲਾ ਘੈਂਟ ਆ। ਹੈਂਡ ਵਰਕ ਦਾ ਆ, ਫੁੱਲ ਹੈਂਡ ਵਰਕ ਹੋਇਆ ਆ ਸੂਟ ਤੇ, ਤੇ ਖੀਨ ਖਾਬ ਜਿਹੜਾ ਨਵਾਂ ਸਟੱਫ ਚੱਲਿਆ ਉਹਦੇ 'ਚ ਬਣਾਇਆ ਆ, ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ ਉਹ। ਤੇ ਇੱਧਰ ਦਾਲ ਧਰਤੀ ਆਪਾਂ ਟਾਈਮ ਨਾਲ ਹੀ ਅੱਜ, ਕਿਉਂਕਿ ਸਬਜ਼ੀਆਂ ਖਾ ਖਾ ਕੇ 2-3 ਦਿਨ ਹੋ ਗਏ ਬੋਰ ਜਿਹਾ ਹੋ ਗਿਆ ਸੀ। ਫਿਰ ਮੈਂ ਮੰਮੀ ਨੂੰ ਕਿਹਾ ਵੀ ਅੱਜ ਆਪਾਂ ਦਾਲ ਧਰਦੇ ਆ, ਮਾਂਹ ਛੋਲੇ ਤੇ ਇੱਕ ਹਰੀ ਹਰੀ ਜਿਹੜੀ ਹੁੰਦੀ ਆ ਉਹ ਇਹਦੇ 'ਚ ਆਪਾਂ ਰੱਖ ਦਿੱਤੀ। ਤੇ ਇੱਧਰ ਆਪਾਂ ਕੁੱਕਰ 'ਚ ਤੜਕਾ ਲਾਤਾ ਤੇ ਇਹਦੇ 'ਚ ਬਣਾਏ ਆਪਾਂ ਚੌਲ, ਕਿਉਂਕਿ ਹੁਣ ਸਾਰੇ ਜਣੇ ਕਹਿੰਦੇ ਸੀ ਅਸੀਂ ਚੌਲ ਖਾਣੇ ਆ। ਮੈਂ ਕਿਹਾ ਚਲੋ ਚੌਲ ਬਣਾ ਲੈਂਦੇ ਆ। ਉੱਧਰ ਭਾਬੀ ਹੁਣੇ ਖੁਸ਼ ਸਾਰੇ ਅਸੀਂ ਚੌਲ ਖਾਣ ਲੱਗੇ ਆ। ਤੇ ਇਹ ਤੋਂ ਬਾਅਦ ਆਪਾਂ ਤਕਦੀਰ ਨੂੰ ਨਿਭਾਵਾਂਗੇ। ਅੱਜ ਸ਼ਾਇਦ ਅਸੀਂ ਸ਼ਾਮ ਨੂੰ ਜਾਈਏ ਸੂਟ ਸਟਿਚ ਕਰਨੇ ਦੇਣ। ਤੇ ਬਾਕੀ ਅੱਜ ਜਿਹੜਾ ਆਪਣਾ ਕਾਰਡਾਂ ਵਾਲਾ ਕੰਮ ਸੀ ਉਹ ਆਪਣੇ ਵੱਲੋਂ ਤਾਂ ਡਨ ਹੋ ਗਿਆ ਆ। ਤੇ ਹੁਣ ਜਿਹੜਾ ਆ ਪਾਪੇ ਹੁਣਾਂ ਨੇ ਜਾਣਾ ਆ ਕੱਲ੍ਹ ਨੂੰ, ਤੇ ਅੱਜ ਪਾਪਾ ਕੋਈ ਕੰਮ ਗਏ ਨਹੀਂ, ਇਹਨਾਂ ਨੇ ਅੱਜ ਜਾਣਾ ਸੀਗਾ। ਤੇ ਕਾਰਡ ਦਾ ਸਾਰਾ ਕੰਮ ਹੋ ਗਿਆ ਡਨ, ਆਲਮੋਸਟ ਸਾਰੀਆਂ ਤਿਆਰੀਆਂ ਆਪਣੀਆਂ ਹੋ ਗਈਆਂ। ਮੋਟੇ ਮੋਟੇ ਜਿਹੜੇ ਕੰਮ ਸੀ ਉਹ ਹੋ ਗਏ, ਥੋੜੇ ਬਹੁਤੇ ਰਹਿੰਦ ਖੂੰਹਦ ਜਿਹੜੇ ਹੁੰਦੇ ਕੰਮ, ਵੈਸੇ ਤਾਂ ਐਂਡਲੇ ਦਿਨ ਤੱਕ ਕੰਮ ਜਿਹੜੇ ਆ ਚੱਲੀ ਜਾਂਦੇ ਹੁੰਦੇ ਆ।
ਚੱਲੀ ਜਾਂਦੇ
ਐਤਕੀ ਜਿਹੜੇ ਆਪਣੇ ਫੰਕਸ਼ਨ ਕਰਨੇ ਆ ਆਪਾਂ ਉਹ ਲੋ ਬਈ ਸਾਰੇ ਆਪਣੀਆਂ ਆਪਣੀਆਂ ਪਲੇਟਾਂ ਚੱਕ ਕੇ ਉੱਥੇ ਚੁੱਲ੍ਹੇ ਮੂਹਰੇ ਤਾਂ ਇੰਨੀ ਅੱਗ ਵਰਦੀ, ਇੰਨੀ ਗਰਮੀ ਹੋ ਗਈ, ਓਹੋ ਮੇਰਾ ਤਾਂ ਮੂੰਹ ਮੱਥਾ ਹੀ ਲਾਲ ਹੋ ਗਿਆ।
ਉਹਦੇ ਨਾਲ ਹੁੰਦਾ ਤੇਰਾ ਤਾਂ ਉਹਦੇ ਨਾਲ ਹਨਾ ਤਾਂ ਹੁਣ ਫਿਰ ਉਵੇਂ ਹੋ ਗਿਆ।
ਹੋਰ
ਗਰਮੀ ਨਾਲ।
ਬਹੁਤ ਗਰਮੈਸ਼ ਆ ਬਈ। ਵਿਆਹ ਗਾਂ ਕੀ ਬਣੂਗਾ ਵਿਆਹ ਵੇਲੇ ਨੂੰ ਤਾਂ।
ਪੱਖੇ ਲਾ ਲਾਂਗੇ।
ਹੋਰ ਪੱਖੇ ਤੋਂ ਬਿਨਾਂ ਤਾਂ ਸਰਨਾ ਹੀ ਨਹੀਂ। ਬੜੀ ਤੈਨੂੰ ਵੀ ਪਾਉਣੇ ਆ, ਠੰਡੇ ਹੋ ਲੈਂਦੇ।
ਬਹਿ ਜਾ।
ਲੋ ਵੀ ਸਾਰੇ ਹੁਣ ਖਾਣ ਲੱਗੇ ਆ ਚੌਲ। ਭੁੱਖ ਵਾਲੀ ਲੱਗੀ ਵੀ, ਮੈਂ ਤਾਂ ਸਵੇਰ ਦਾ ਕੁਛ ਨਹੀਂ ਖਾਧਾ।
ਮੈਂ ਤਾਂ ਆਂਹਦੀ ਬਈ ਮੈਂ ਚੌਲ ਬਣਾ ਕੇ ਖਾਊਂਗੀ, ਰੋਟੀ ਨਹੀਂ ਖਾਧੀ ਜੋਤ ਨੇ ਤਾਂ।
ਹੋਰ ਮੈਂ ਕਹਿੰਦਾ ਇਹ ਕਿਤੇ ਨਹੀਂ ਜਾਣ ਦਿੰਦੀ। ਧੀਆਂ ਲਾਡਲੀਆਂ। ਸੁਰ ਸਹੀ ਨਹੀਂ ਲੱਗਾ ਲੱਗਦਾ। ਲੋ ਵੀ ਮੇਰੀ ਚਾਂਪੀ ਹੁੰਦੀ ਆ, ਗੱਗੂ ਤੋਂ ਕਰਾਉਣੀ ਹੁੰਦੀ ਆ ਮੈਂ ਤੇਲ, ਕਦੀ ਕਦੀ ਲਵਾਉਣੀ ਆ ਤੇ ਗੱਗੂ ਤੇ ਲਵਾਉਣੀ ਆ, ਕਿਉਂਕਿ ਮੈਨੂੰ ਆਰਾਮ ਬਹੁਤ ਮਿਲਦਾ ਜਦੋਂ ਇਹ ਤੇਲ ਲਾਉਂਦੀ ਆ।
ਕੰਮ ਕਾਰ ਨਿਬੇੜ ਕੇ ਬੈਠੇ ਸੀ ਤੇ ਖੁਸ਼ ਕਹਿੰਦਾ ਵੀ ਚਾਚਾ ਮੈਂ ਲਿਆਉਣਾ ਟਰੈਕਟਰ ਮਗਰ ਕਰਾਹਾ ਹਲ ਪਾ ਕੇ। ਤੇ ਹੁਣ ਜਿਹੜਾ ਆ ਆਪਾਂ ਥਾਂ ਬਣਾਉਣ ਲੱਗੇ ਆ ਜਾਗੋ ਵਾਸਤੇ, ਹੁਣ ਲਾਉਣੇ ਝੁੱਟੀ ਇੱਥੇ।
ਲਓ ਜੀ, ਥਾਂ ਤਾਂ ਸਵਾਰੀ ਜਾਂਦੇ ਆ ਹੁਣ ਇੱਥੇ ਨਾਲ ਲੱਗੇ। ਘਾਹ ਘੂ ਤਾਂ ਪੱਟਤਾ, ਹਜੇ ਕਰਾਹਾ ਕਰੂਹਾ ਮਾਰ ਕੇ ਪੱਧਰਾ ਕਰਨਾ। ਪਹਿਲਾਂ ਅਸੀਂ ਇੱਥੇ ਲਾਉਣਾ ਨੈੱਟ ਵਾਲੀਬਾਲ ਦਾ, ਉਹਦਾ ਗਰਾਊਂਡ ਬਣਾ ਰਹੇ ਆ। ਫਿਰ ਉਹਦੇ ਆਪਾਂ ਜਿੱਦੇ ਜਾਗੋ ਕਰਨੀ ਹੋਈ, ਫਿਰ ਉਹਦੇ ਪੱਟ ਦਿਆਂਗੇ 2 ਦਿਨ ਬੱਲੀਆਂ ਨੈੱਟ, ਤੇ ਮੁੜ ਕੇ ਫਿਰ ਟੈਂਟ ਲੱਗ ਜੂਗਾ ਇੰਨੇ ਥਾਂ 'ਚ।
ਬੋਲ।
ਪ੍ਰੈਕਟਿਸ ਕਰਦੀ ਸੀ ਮੈਂ ਤਾਂ, ਗੱਗੂ ਜ਼ਿਆਦਾ ਸੁਰ ਲੱਗ ਗਿਆ, ਮੈਂ ਤਾਂ ਗਲਾ ਹੀ ਬਹਿ ਗਿਆ।
ਅਸੀਂ ਆਖਿਆ ਸਾਡੀ ਆਵਾਜ਼ ਹੋਰ ਕਿਸੇ ਦਾ ਤਾਂ ਰਲਦੀ ਨਹੀਂ, ਅਸੀਂ ਆਪ ਹੀ ਰਲਾ ਕੇ ਵੇਖ ਲਈਏ।
ਪਹਿਲਾਂ ਹੀ ਦਾ
ਸਪੀਕਰ ਸਾਡਾ ਹੈਗਾ ਉੱਚਾ, ਗੀਤ ਸਾਨੂੰ ਇੱਕ ਨਹੀਂ ਆਉਂਦਾ।
ਕਿਸੇ ਨੂੰ ਆਣੇ।
ਵਧੀਆ ਵਧੀਆ ਐਤਕੀ ਅਸੀਂ ਸਾਰੇ ਪ੍ਰੋਗਰਾਮਾਂ ਤੇ ਵਧੀਆ ਵਧੀਆ ਗਾਉਣਾ ਆ, ਨੱਚਣਾ ਗਾਉਣਾ ਆ, ਐਤਕੀ ਪੂਰੀ ਰੌਣਕ ਲੱਗਣੀ ਆ। ਰੌਣਕ ਲਾਤੀ ਏ ਸਰਕਾਰਾਂ। ਸਾਰੇ।
ਹੁਣ ਕਿਸੇ ਤੋਂ ਪੁੱਛ ਕੇ ਆਪਾਂ ਗੀਤਾਂ ਦੀ ਪ੍ਰੈਕਟਿਸ ਕਰ ਲਿਆ ਕਰਾਂਗੇ ਥੋੜੀ ਬਹੁਤੀ, ਫਿਰ ਆਪਾਂ ਸੋਹਣੇ ਗਾਵਾਂਗੇ ਸਾਰੇ ਨਾਲ।
ਤੇ ਉਹ ਇਹਦੇ ਵਿੱਚ ਆਉਂਦਾ ਤਾਂ ਹੈ, ਗਾਈ ਜਾਂਦੀਆਂ ਹੁੰਦੀਆਂ।
ਜਿਹਦੇ ਵਿੱਚ
ਇਹਦੇ ਚ ਇੱਕ ਦਿਨ ਉਹ ਗਾਈ ਜਾਂਦੀਆਂ ਸੀ ਬੈਠੀਆਂ ਜਾਗੋ ਵਾਲੇ ਗੀਤ।
ਨਿੱਕੜੀ ਸੂਈ ਵਟਮਾ ਧਾਗਾ, ਬੈਠ ਕਸੀਦਾ
ਵਟਮਾ ਧਾਗਾ ਕੱਢ ਰਹੀ ਆਂ,
ਕੱਢ ਰਹੀ ਆਂ, ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ, ਬਾਬਲ ਮੇਰੇ ਕਾਜ ਰਚਾਇਆ,
ਰਾਹੀ ਪੁੱਛਦੇ ਤੂੰ ਕਿਉਂ ਬੀਬਾ ਰੋ ਰਹੀ ਆਂ। ਚੱਲ ਥੋੜਾ ਬਹੁਤ ਸਮਝ। ਕਾਜ ਰਚਾਇਆ।
ਆ ਕੀ ਕਹਿੰਦੇ?
ਮੈਂ ਪਰਦੇਸਣ ਹੋ
ਗੁੱਗੂ ਲਾਇਆ ਨੀ ਕਹਿੰਦਾ ਖਾਣਾ।
ਬਾਅਦ ਚ ਖਾ ਲੈ।
ਰਹੀ ਆਂ। ਏਦਾਂ ਗਾਉਣੇ ਆ ਆਪਾਂ।
ਹਾਂ, ਪ੍ਰੈਕਟਿਸ ਕਰਿਆ ਕਰਾਂਗੇ ਰਾਤ ਨੂੰ ਵੀ, ਨਾਲ ਮੰਮੀ ਨੂੰ ਵੀ ਕਿਹਾ ਕਰਾਂਗੇ ਆ ਜਾ।
ਪੰਜਾਂ ਤੇ ਗਾਉਣ ਬਿਠਾ ਲੈਣਾ ਆਪਾਂ।
ਭੂਆ ਵਰਗਿਆਂ ਨੂੰ ਫੋਨ ਕਰਦੇ ਵੀ ਆ ਜਾਓ ਕਰਾਂ ਗੀਤ ਗਾਉਣ।
ਮਹਿਫਲ ਰੋਜ਼ ਲਾਇਆ ਕਰਨੀ ਆਪਾਂ ਗਾਉਣ ਤੇ। ਵੀਰਪਾਲ ਨੇ ਵੀ ਆ ਜਾਣਾ ਜਿੱਦੇ ਆਪਾਂ ਪਾਠ ਰੱਖਾਂਗੇ।
ਵੀਰਪਾਲ ਨੂੰ ਇੱਥੇ ਹੀ ਰੱਖ ਲੈਣਾ।
ਵੀਰਪਾਲ ਨੂੰ ਇੱਥੇ ਹੀ ਰੱਖ ਲੈਣਾ। ਵੀਰਪਾਲ ਤਿਆਰ ਹੀ ਆ, ਕਹਿੰਦੀ ਮੈਨੂੰ ਲੈ ਜਿਓ। ਵੀਰਪਾਲ ਨੂੰ ਆਪਾਂ ਪਹਿਲੀਆਂ 'ਚ ਲਿਆਵਾਂਗੇ। ਫਿਰ ਮਨਪ੍ਰੀਤ ਕੌਰ ਸੀਵੀਆ, ਉਹ ਵੀ ਬਹੁਤ ਵਧੀਆ ਗਾਉਂਦੀ ਆ।
ਉਹਨਾਂ ਨੂੰ ਵੀ ਕਹਿ ਦੇਣਾ ਵੀ ਆ ਹੀ ਜਾਓ ਪਹਿਲਾਂ।
ਉਹ ਆ ਜਾਇਆ ਕਰਨਾ, ਵਿੱਚ ਦੀ ਆ ਜਾਇਆ ਕਰੂਗੀ, ਵਿੱਚ ਦੀ ਚੱਲ ਜਾਇਆ ਕਰੂਗੀ। ਸਾਰੇ ਪ੍ਰੋਗਰਾਮ ਵਧੀਆ ਟਿਪ ਟੌਪ ਕਰਨੇ ਆ ਐਤਕੀ। ਲੰਮੀ ਲਿਸਟ ਹੈ ਆਪਣੀ, ਹਨਾ, ਸਾਰੀਆਂ ਚੀਜ਼ਾਂ ਕਰਨੀਆਂ।
ਹਮ।
ਉਹ ਤੁਹਾਨੂੰ ਵਲੌਗਸ ਦੇ ਵਿੱਚ ਪਤਾ ਲੱਗਦਾ ਰਹੂਗਾ ਆਪਾਂ ਕੀ ਕੀ ਕਰਨਾ, ਕਿਹੜਾ ਕਿਹੜਾ ਫੰਕਸ਼ਨ ਕਰਨਾ। ਬਾਕੀ ਤੁਸੀਂ ਵੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਕਈ ਵੇਲੇ ਕੋਈ ਚੀਜ਼ ਸਾਨੂੰ ਭੁੱਲ ਜਵੇ, ਹਨਾ, ਵੀ ਆਹ ਵੀ ਕੀ ਕਹਿੰਦੇ ਹੁੰਦੇ ਆ, ਰਸਮ ਹੁੰਦੀ ਆ, ਹਨਾ, ਵੀ ਤੁਸੀਂ ਸਾਨੂੰ ਦੱਸ ਸਕਦੇ ਆ।
ਰਸਮ।
ਜਿਹੜੀਆਂ ਜਿਹੜੀਆਂ ਤਾਂ ਸਾਡੇ ਯਾਦ ਆ ਉਹ ਤਾਂ ਅਸੀਂ ਕਰਾਂਗੇ ਕਰਾਂਗੇ, ਹਨਾ, ਜਿਹੜੀਆਂ ਸਾਡੇ ਨਹੀਂ ਯਾਦ ਉਹ ਤੁਸੀਂ ਕਮੈਂਟ।
ਜਿਹੜੀਆਂ ਆਪਣੇ ਵਾਲੇ ਇੱਧਰਲੇ ਸਾਈਡ ਹੁੰਦੀਆਂ ਉਹ ਤਾਂ ਆਪਾਂ ਕਰਨੀਆਂ ਹੀ ਕਰਨੀਆਂ।
ਹਾਂ
ਕੀ ਹੋ ਗਿਆ? ਪਤੰਗਾ ਪੈ ਗਿਆ।
ਹਾਂ,
ਸਬਜੀ ਭਾਜੀ ਕਾਹਦੀ ਬਣਾ ਰਹੇ ਨੇ?
ਅੱਜ ਬਣਾ ਰਹੇ ਅਸੀਂ ਦਾਲ।
ਦਾਲ।
ਦਾਲ ਨੂੰ ਐਤਕੀ ਨੂੰ ਗੱਗੂ ਨੂੰ ਕਿਹਾ ਆ ਵੀ ਇੰਜੋਏ ਕਰੀ ਆਪਣਾ ਪੂਰਾ।
ਪਿਛਲੇ ਵਿਆਹ 'ਚ ਮੈਂ ਬਿਮਾਰ ਹੋ ਗਈ ਸੀ।
ਬਿਮਾਰ ਮਸਤ ਹੋ ਕੇ ਤੇ ਨੱਚਣਾ ਗਾਉਣਾ ਇੰਜੋਏ ਕਰਨਾ।
ਮਨ ਦੇ ਵਿੱਚ ਮਸਤ ਹੋ ਕੇ ਤੁਰਿਆ ਫਿਰੇ ਵੀ।
ਲੋਕੀ ਪੁੱਛੀ ਗਏ ਗੱਗੂ ਕਿੱਥੇ, ਗੱਗੂ ਕਿੱਥੇ, ਗੱਗੂ ਭਾਈ ਸੀ ਅੰਦਰ ਆਇਆ ਭਾਈ ਦਾ
ਉਹ ਕਿਸੇ ਤੂੰ ਬਣਾਈ
ਮੈਂ ਉਹਦੇ ਬਿਮਾਰ, ਮੰਮੀ ਉਹਦੇ ਮੈਂ ਬਿਮਾਰ ਕਿੰਨੀ ਸੀ, ਮੰਮੀ ਨੂੰ ਪਤਾ, ਇਹਨੂੰ ਪੁੱਛ ਕੇ ਵੇਖੋ।
ਆ। ਬਿਮਾਰ ਤਾਂ ਫਿਰ ਹੁਣ ਐਂ ਹੋ ਹੀ ਜਾਂਦਾ ਅਗਲੇ ਦਾ। ਬਿਮਾਰ ਤਾਂ ਹੁਣ ਇੱਕ ਵਿਆਹ ਪਹਿਲਾਂ ਖਾਣਾ ਹੈ।
ਹੁਣ ਇਹ ਆ ਵੀ ਮੇਰੇ ਕੋਲੇ ਏਦਾਂ
ਉਹ ਵਿਆਹ ਤਾਂ ਐਂ ਕਰੀ, ਮਾਮੇ ਦੇ ਮੁੰਡੇ ਦਾ ਵਿਆਹ ਵੀ ਖਾਣਾ ਪਹਿਲਾਂ, ਉਹਦੇ ਚ ਵਿਆਹ।
ਹਾਂ।
ਮੈਂ ਤਾਂ ਇਹ ਕਹਿੰਦੀ ਹੁਣ ਮੇਰੇ ਕੋਲ ਕਈ ਵੇਲੇ ਟਾਈਮ ਨਹੀਂ ਹੁੰਦਾ, ਆਪਦਾ ਇੰਜੋਏ ਕਰਨਾ, ਇਹ ਨਹੀਂ ਵੀ ਚਾਚੀ ਕਹੂਗੀ ਤਾਂ ਕਰਨਾ ਆ।
ਹੂੰ। ਨਹੀਂ ਪਤਾ ਹੈ ਮੈਨੂੰ।
ਹਾਂ, ਮੇਰੇ ਕੋਲ ਟਾਈਮ ਨਾ ਹੋਇਆ, ਮੇਰੇ ਤੋਂ ਨਾ ਕਹਿ ਹੋਇਆ, ਉਸ ਗੱਲ ਤੇ ਕਿਸੇ ਤੇ ਵੀ ਗੁੱਸਾ ਨਹੀਂ ਕਰਨਾ। ਆਪਦੇ ਆਪ ਘਰ ਦਾ ਵਿਆਹ ਆ, ਆਪਦੇ ਆਪ ਹੀ ਮੂਹਰੇ ਹੋ ਹੋ ਕੇ ਜਿਹੜੀ ਚੀਜ਼ ਕਰਨੀ ਆ ਕਰਿਓ, ਬਸ ਗੱਲ ਖਤਮ, that's it.
ਜੀ ਸਰਕਾਰ, ਜੀ ਸਰਕਾਰ।
ਖਾਓ ਤੇ ਪੀਓ ਤੇ ਗੀਤ ਗਾਓ, ਖਾਓ ਪੀਓ ਤੇ ਗੀਤ ਗਾਓ, ਨੱਚੋ ਟੱਪੋ।
ਗੀਤ ਗਾਓ, ਖਾਓ ਪੀਓ।
ਦੂਜਾ ਕੰਮ।
ਦੱਸਤਾ ਤੈਨੂੰ ਮੈਂ।
ਬਾਪੂ ਨੂੰ ਇੱਕ ਇੱਕ ਪੈਗ ਲਾ ਲਿਆ ਕਰਦਾ ਹੈ। ਬਾਪੂ, ਬਾਪੂ, ਬਾਪੂ
ਬਾਪੂ ਨੂੰ ਝਾਕੀ ਨਾ ਕੁਛ ਕਰੀ ਜਾਵੇ।
ਬਾਪੂ ਤੇ ਮੇਰੇ ਡੈਡੀ ਵੱਲ ਤਾਂ ਦੇਖਣਾ ਹੀ ਤੂੰ ਅਦਰਿਸ਼ ਮਿਸਟਰ ਇੰਡੀਆ ਹੀ ਆ ਉਹ ਵਿਆਹ 'ਚ।
ਨਹੀਂ। ਇਹ
ਬੋਲਦੀ ਨਹੀਂ ਜੇ ਐਂ ਕਰਕੇ ਨਾ।
ਮੰਮੀ ਐਕਟਿੰਗ ਲਾ ਕੇ ਦੱਸ,
ਮੰਮੀ ਐਕਟਿੰਗ ਵਾਲੀ ਸਿਰਾ ਕਰਦੀ।
ਆ ਮੈਂ ਲੱਗਦੀ ਆ ਹੁਣ ਮੈਂ
ਮੰਮੀ ਏਦਾਂ ਹੀ ਇਗਨੋਰ ਕਰਕੇ ਲੰਘਦੀ ਅਗਲੇ ਨੂੰ।
ਇਗਨੋਰ।
ਬਾਪੂ ਤੇ ਤੇਰਾ ਨਾਨਾ ਮਤਲਬ ਮੇਰਾ ਡੈਡੀ, ਇਹ ਦੋਨੇ ਬੰਦੇ ਇਹ ਸੋਚੀ ਵੀ ਵਿਆਹ 'ਚ ਹੈ ਨਹੀਂ ਗੇ।
ਇਹ ਰਿਸ਼ਤੇਦਾਰੀ ਚ ਗਏ ਵੇ ਆ
ਇਹ ਹੀ ਬਾੜੀ ਠੱਠ ਕਰਦੇ ਆ, ਇਹਨਾਂ ਦੀ ਗੱਲ ਇਹ ਨਹੀਂ ਸੁਣਨੀ।
ਵੀ ਭਾਈ ਕੱਲੇ ਵੇ ਆ ਕਿਤੇ।
ਜਦੋਂ
ਮੈਨੂੰ ਤਾਂ ਹਾਸਾ ਆਉਂਦਾ, ਵਿੱਚ ਹੀ ਕੌਫੀ ਕਹਿੰਦੇ ਨੂਨ ਮਿਲਾ ਕੇ ਪੀ।
ਡੈਡੀ ਏਦਾਂ ਕਰਕੇ ਖੜਾ, ਡੈਡੀ ਨੂੰ ਐਂ ਸੀ ਖੜੀ ਮੈਂ ਮਿਲੂੰਗੀ, ਮੈਂ ਗਾਂ ਹੀ ਲੰਘ ਗਈ ਸਿੱਧੀ। ਮੈਂ ਕਿਹਾ ਡੈਡੀ ਮੈਂ ਤਾਂ ਗਾਂ ਚੱਲੀ ਆ।
ਮੈਨੂੰ ਨਾਨਾ ਦਾ ਪੁੱਤ ਮੇਰੀ ਗੱਲ ਤਾਂ, ਮੈਂ ਕਿਹਾ ਕੀ ਗੱਲ ਥੋੜੀ ਸੁਣਿਆ, ਤੁਹਾਨੂੰ ਸਮਝ ਤਾਂ ਆਉਂਦੀ ਨਹੀਂ।
ਐਤਕੀ ਉਹਨਾਂ ਨੂੰ ਇਗਨੋਰ ਕਰਨਾ ਸਾਰੇ ਵਿਆਹ 'ਚ, ਕਹਿੰਦੇ ਕਿਡਨੈਪ ਕਰ ਲੈਣੀ ਕਹਿੰਦੇ ਅਸੀਂ।
ਕਹਿੰਦੇ ਤਕਦੀਰ ਨੂੰ ਅਸੀਂ ਕਿਡਨੈਪ ਕਰਨਾ, ਤਕਦੀਰ ਦੀ ਲੋੜ ਹੀ ਤੇ।
ਇਹ ਲੋਹੜੀ ਤੇ ਵੀ ਗੱਗੂ ਨੂੰ ਪਰੇਸ਼ਾਨ ਕਰੀ ਗਏ, ਗੱਗੂ ਨੂੰ ਵਾਰ-ਵਾਰ ਕਹੀ ਗਏ, ਗੱਗੂ ਤਕਦੀਰ ਲਿਆ ਚੱਕ ਕੇ, ਤਕਦੀਰ ਲਿਆ ਚੱਕ ਕੇ। ਗੱਗੂ ਕਹਿੰਦੀ ਮੈਂ ਨਹੀਂ ਲਿਆਉਣੀ ਹੈਗੀ, ਤੁਸੀਂ ਸੁੱਟ ਦੇਣੀ। ਕਹਿੰਦੇ ਇਹ ਲਾਸਟ ਵਾਰੀ ਤੈਨੂੰ ਕਹਿਣਾ, ਜੇ ਨਾ ਲਿਆਂਦੀ ਅਸੀਂ ਤਕਦੀਰ ਨੂੰ ਕਿਡਨੈਪ ਕਰ ਲੈਣਾ।
ਉਦੋਂ ਗਿਆ ਸੀ ਤਾਂ ਬਾਪੂ ਆ ਬੜਾ ਅੰਗਰੇਜ਼ੀ ਬੋਲਦਾ ਬਾਈ।
ਹਾਏ।
ਫਿਰ ਬਾਪੂ ਤਾਂ ਉੱਧਰ ਕੀ ਬੋਲਦਾ ਸੀ।
ਕਹਿੰਦੇ ਕਿਡਨੈਪ ਕਰ ਲੈਣੀ।
ਲੋ ਵੀ ਦਾਲ ਤਾਂ ਬਣ ਗਈ ਤੇ ਆਪਾਂ ਵੀ ਉੱਧਰ ਥਾਂ ਬਣਾਤਾ ਪੂਰਾ। ਕੀ ਹੋਇਆ?
ਪ੍ਰੈਕਟਿਸ ਕਰਦੀਆਂ ਸੀ ਅੱਜ ਅਸੀਂ।
ਤੇ ਤੂੰ ਡਾਈਟਿੰਗ ਵੀ ਕਰਨੀ ਕੱਲ੍ਹ ਤੋਂ?
ਕੱਲ ਤੋਂ ਸਟਾਰਟ। ਕੱਲ ਤੋਂ ਕੀ ਹੁਣ ਤੋਂ ਹੀ ਦੋ ਰੋਟੀਆਂ ਖਾਣੀਆਂ ਰਾਤ ਨੂੰ।
ਕਿਉਂ?
ਹੁਣ ਮੈਂ ਕੱਲ ਤੋਂ ਸੈਲਡ ਖਾਇਆ ਕਰਨਾ, ਸਵੇਰ ਨੂੰ ਚੀਆ ਸੀਡਸ ਪੀਆ ਕਰਨੇ ਆ ਤੇ ਦੁਪਹਿਰ ਨੂੰ ਮਲਟੀਗ੍ਰੇਨ ਆਟੇ ਦੀ ਰੋਟੀ ਖਾਇਆ ਕਰਨੀ ਆ।
ਉਹ ਕਿੱਥੋਂ ਲਿਆਵੇਂਗਾ ਹੁਣ?
ਉਹ ਕਿਹੜਾ ਆਟਾ ਹੁੰਦਾ?
ਦੁਕਾਨ ਤੋਂ ਮਿਲ ਜਾਣਾ ਉਹ ਪੰਸਾਰੀ, ਮੂੰਗੀ ਪੰਸਾਰੀ ਦੇ।
ਠੀਕ ਹੈ ਜੀ।
ਕੱਲ ਤੋਂ ਸਟਾਰਟ।
ਚਲੋ।
ਬਾਹਰਲਾ ਖਾਣਾ ਬੰਦ।
ਸਹੀ ਹੈ।
ਵਿਆਹ ਤੱਕ ਮੈਨੂੰ ਐ ਆ ਵੀ 5-6 ਕਿਲੋ ਭਾਰ ਘਟ ਜੇ।
ਠੀਕ ਹੈ ਜੀ।
ਵਿੱਚ ਸੈੱਟ ਜਿਹਾ ਹੋ ਜਾਊਗਾ ਸਰੀਰ।
ਹਾਂ।
ਆਪਾਂ ਵਧਾ ਲਈਏ ਤਕਦੀਰ ਫਿਰ ਲੇਟ ਹੈ।
ਤਕਦੀਰ ਦਾ ਤਾਂ ਸਹੀ ਹੈ, ਤੂੰ ਵਧਾ।
ਕਿਆ ਮੇਰਾ ਹੈ, ਮੈਂ ਕਿਹੜਾ ਚੱਕ ਸਕਦੇ
ਤੇ ਫਿਰ
ਮੰਮੀ, ਕਿੰਨਾ ਆ ਭਾਰ?
ਤੇਰਾ ਵੱਧਦਾ ਹੀ ਨਹੀਂ, ਤੇਰਾ ਵੱਧਦਾ ਹੀ ਨਹੀਂ।
ਹੈ।
ਸ਼ੁਰੂ ਤੋਂ ਹੀ ਇੰਨਾ ਆ।
ਨਹੀਂ ਬਹੁਤਾ ਕੋਈ ਵੀ ਚੀਜ਼ ਖਾਂਦੀ ਹੈ, ਤਰਸਾ ਕੇ ਖਾਂਦੀ ਹੈ। ਰੋਟੀ ਨੂੰ ਖਾਊਗੀ ਨਾ, ਰੋਟੀ ਨੂੰ ਤਰਸਾਈ ਜੀ ਜਾਊਗੀ ਤੇ ਫਿਰ ਉਹ ਅਸਰ ਕੀ ਕਰੂਗੀ ਉਹ?
ਤਰਸਾ। ਮੰਮੀ ਹੌਲੀ ਹੌਲੀ ਖਾਂਦੀ ਆ।
ਉਹ ਐ ਨਾ ਠੁੰਗਾਂ ਹੀ ਮਾਰੀ ਜਾਊਗੀ ਐ।
ਹਾਂ,
ਮੈਂ
ਮੈਂ ਕੀ ਆ ਕਰੀ ਸਿੱਧੀ।
ਤੇ ਆਹ ਬਣ ਗਿਆ ਆਪਣਾ ਜਾਗੋ ਵਾਲਾ ਵਧੀਆ ਗਰਾਊਂਡ। ਵੈਸੇ ਦਿਨੇ ਦਿਖਾਊਂਗਾ ਕੱਲ੍ਹ ਨੂੰ ਬਲੌਗ ਦੇ ਵਿੱਚ, ਪੂਰਾ ਵਧੀਆ ਬਣਾਤਾ। ਤੇ ਇੱਥੇ ਅਸਲ ਦੇ ਵਿੱਚ ਖੁਸ਼ ਵਰਗਾਂ ਨੇ ਗਰਾਊਂਡ ਵੀ ਬਣਾਉਣਾ ਵਾਲੀਬਾਲ ਵਾਲਾ, ਤੇ ਬਾਕੀ ਆਪਾਂ ਨੂੰ ਇਹ ਜਾਗੋ ਲਈ ਚਾਹੀਦਾ ਸੀਗਾ ਤਾਂ, ਤੇ ਬਹਾਨੇ ਨਾਲ ਸਾਫ਼ ਹੋ ਗਿਆ। ਤੇ ਚਲੋ ਹੁਣ ਉਹ ਆਪਦਾ ਨੈੱਟ ਵਗੈਰਾ ਵੀ ਲਾ ਲੈਣਗੇ, ਖੇਡ ਲਿਆ ਕਰਨਗੇ ਸ਼ਾਮ ਨੂੰ, ਚੱਲ ਆਪਾਂ ਵੀ ਖੇਡ ਲਿਆ ਕਰਾਂਗੇ, ਹੈ ਨਾ। ਤੇ ਆਪਣਾ ਵਿਆਹ ਦਾ ਵੀ ਵਧੀਆ ਡੰਗਾ ਸਰ ਜੂਗਾ, ਟੈਂਟ ਟੁੰਟ ਲਾਉਣਾ ਜਿਹੜਾ ਆਪਣਾ ਸਾਰਾ ਇੱਥੇ ਹੀ ਲੱਗ ਜੂਗਾ। ਪਰ ਘਰੇ ਨਹੀਂ ਸਮਾਨ ਪਾਉਂਦੇ, ਬਾਹਰ ਹੀ ਰੱਖਾਂਗੇ ਆਪਾਂ। ਇਹ ਫਾਈਨਲ ਹੀ ਆ ਸਾਡਾ, ਪਹਿਲਾਂ ਹੀ ਫਾਈਨਲ ਸੀਗਾ। ਤੇ ਬਾਕੀ ਹੁਣ ਰੋਟੀਆਂ ਰੂਟੀਆਂ ਖਾ ਲਈਆਂ। ਤਕਦੀਰ ਦਾ ਦੁੱਧ ਹੋ ਜਾਂਦਾ ਗਰਮ, ਕਿਉਂਕਿ ਤਕਦੀਰ ਨੇ ਸੌਣਾ ਅੱਜ, ਦਿਨੇ ਸੁੱਤੀ ਨਹੀਂ ਜਮਾਂ ਹੀ। ਬੜੀ ਨੂੰ ਪਾਤੀ ਰੋਟੀ ਮੈਂ?
ਪਾਉਣੀ ਆ ਮੈਂ ਰੋਟੀ, ਫਿਰ ਮੈਂ ਕਿਹਾ ਦੁੱਧਾ ਕੱਢ ਕੇ ਤੱਤਾ ਇਹਨੂੰ ਵਾਲਾ ਦੇ ਕੇ ਠਾਰ ਲਾ ਫਿਰ।
ਤਾਂ ਮੈਂ ਪਿਆ ਕਰ ਲੈਣਾ ਉਹਦਾ, ਤੂੰ ਪਾ ਦੇ, ਪਾ ਦੇ ਰੋਟੀ।
ਉਹ ਮੈਂ ਕੱਢ
ਤੱਕ ਬੜੀ ਨੂੰ ਵੀ ਬਈ ਠੰਡ ਲੱਗਦੀ ਆ।
ਠੰਡ ਕੀ ਤਾਂ ਇਹ ਉਹ ਵੇਂਦਾ ਰਹਿੰਦਾ, ਫਿਰ ਉਹ ਹੀ ਬਹਿ ਜਾਂਦਾ, ਪਤਾ ਹੈ ਨਹੀਂ ਕਿੱਥੇ ਬਹਿਣਾ।
ਹਾਂ, ਝੱਗਾ ਜਿਹਾ ਅਸੀਂ ਤਾਂ ਨਹੀਂ ਪਾਇਆ ਕਿਉਂਕਿ ਦਿਨੇ ਗਰਮੀ ਹੋ ਜਾਂਦੀ ਹੈ, ਤੇ ਉਹ ਹੁਣ ਟਾਈਮ ਗਿਆ, ਉਹ ਸਾਂਭ ਕੇ ਰੱਖ ਦਿੰਦੇ ਆ ਨਾ।
ਉਹ ਰੱਖਣ ਵਾਲਾ ਹੁਣ ਸਾਂਭ ਕੇ ਦਾ।
ਹੁਣ ਵਧੀਆ ਕੁਆਲਿਟੀ ਦਾ ਉਹ ਐਤਕੀ ਲਿਆਂਦਾ।
ਹੋਰ ਗਰਮ ਪੂਰਾ ਉਹ ਬੈਠ ਕੇ ਵੀ ਲਾਉਣ ਵਾਲੇ ਹੈ ਤੇ ਭਿੱਜ ਜਾਣਗੇ।
ਲਓ ਜੀ, ਕਰਦੇ ਹਾਂ ਅੱਜ ਦੇ ਵਲੌਗ ਦੀ ਐਂਡਿੰਗ ਤੇ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਹਨਾ। ਤੇ ਅੱਜ ਦਾ ਤੁਹਾਨੂੰ ਦੱਸਦੇ ਹਾਂ ਵੀ ਅੱਜ ਆਪਾਂ ਕੀ ਕੀ ਕੀਤਾ। ਅੱਜ ਆਪਾਂ ਅਸਲ ਦੇ ਵਿੱਚ ਮੈਂ ਜੋਤ ਹੋਣਾ ਨਾਲ ਲੱਗ ਗਿਆ ਸਵੇਰੇ ਸਵੇਰੇ ਯਾਰ। ਇੱਕ ਤਾਂ ਆਪਾਂ ਸਿੱਧੇ ਵਾਸਤੇ ਕਮਰਾ ਸਾਫ਼ ਕਰਨਾ ਸੀਗਾ ਵੀ ਇੱਥੇ ਸੌਦਾ ਪੱਤਾ ਲਿਆ ਕੇ ਰੱਖਾਂਗੇ, ਹਨਾ। ਉੱਥੇ ਤਕਦੀਰ ਦੀਆਂ ਖੇਡਾਂ ਖਿਲ ਰਹੀਆਂ ਹੋਈਆਂ ਸੀਗੀਆਂ ਤੇ ਉਹ ਸਾਰਾ ਕਮਰਾ ਸਾਫ਼ ਕੀਤਾ। ਫਿਰ ਜੋਤ ਹੋਣੀਆਂ ਤੋਂ ਬੈੱਡ ਵਗੈਰਾ ਘੜੀਸ ਨਹੀਂ ਹੁੰਦੇ, ਤੇ ਫਿਰ ਮੈਂ ਬੈੱਡ ਵਗੈਰਾ ਨਾਲ ਘੜੀਸੇ ਤੇ ਫਿਰ ਇਹਨਾਂ ਦੇ ਨਾਲ ਕੰਮ ਕਰਵਾਇਆ, ਸਾਫ਼ ਸਫਾਈ ਕਰਵਾਈ। ਫਿਰ ਪੇਟੀਆਂ ਪੂਟੀਆਂ ਵਾਲਾ ਕਮਰਾ ਸੀਗਾ, ਉਹ ਸਾਫ਼ ਸਫਾਈ ਕਰਵਾਈ, ਕਿਉਂਕਿ ਹੁਣ ਇੱਦਾਂ ਵੀ ਵਿਆਹ ਦੇ ਵਿੱਚ ਲੱਗਣਗੇ ਗੱਦੇ, ਤੇ ਗੱਦੇ ਐਂ ਵੀ ਥੱਲੇ ਹੁਣ ਹੋਈ ਨਹੀਂ ਸੀ ਸਫਾਈ, ਹੈ ਨਾ। ਤੇ ਵਿਆਹ ਕਰਕੇ ਫਿਰ ਸਫਾਈ ਜਿਹੜੀ ਆ ਜ਼ਰੂਰੀ ਸੀ। ਤੇ ਰਾਣੀ ਤਾਂ ਆਉਂਦੀ ਆ ਡੇਲੀ, ਬਟ ਅਸੀਂ ਅੱਜ ਘਰੇ ਸੀਗੇ, ਤੇ ਇਸ ਕਰਕੇ ਫਿਰ ਜੋਤ ਕਹਿੰਦੀ ਵੀ ਅੱਜ ਆਪਾਂ ਸਫਾਈ ਨੂੰ ਲੱਗਦੇ ਹਾਂ। ਤੇ ਇੱਧਰ ਉੱਧਰ ਸਾਰਾ ਪੋਰਸ਼ਨ ਇਹਨਾਂ ਨਾਲ ਮੈਂ ਸਾਫ਼ ਕਰਵਾਤਾ। ਹੁਣ ਰਹਿ ਗਿਆ ਇਕੱਲਾ ਪਾਠ ਜਿੱਥੇ ਕਰਾਉਣਾ, ਉਹ ਕਮਰਾ ਰਹਿ ਗਿਆ, ਉਹ ਆਪਾਂ ਇੱਕ ਦਿਨ ਫੇਰ ਲਾਵਾਂਗੇ ਤੇ ਉੱਦੇ ਸਾਫ਼ ਕਰਾਂਗੇ, ਕਿਉਂਕਿ ਜਿੱਦੇ ਆਪਾਂ ਪਾਠ ਖਲਵਾਉਣਾ ਉਦੋਂ ਇੱਕ ਦਿਨ ਪਹਿਲਾਂ ਹੀ ਕਰਾਂਗੇ, ਤਾਂ ਕਿ ਫਿਰ ਸਾਫ਼ ਸਾਫ਼ ਰਹੂਗਾ। ਤੇ ਫਿਰ ਸ਼ਾਮ ਨੂੰ ਅਸੀਂ ਲੱਗ ਗਏ ਇਹ ਬਣਾਉਣ ਜਾਗੋ ਵਾਲਾ ਥਾਂ, ਹੈ ਨਾ, ਕਿਉਂਕਿ ਸਵੇਰੇ ਟੈਂਟ ਵਾਲਾ ਬਾਈ ਆਇਆ ਸੀਗਾ ਤੇ ਉਹ ਤੇ ਬਾਕੀ ਹਜੇ ਹੋਰ ਵੀ ਕੰਮ ਪਏ ਆ ਹਨਾ। ਤੇ ਬਾਕੀ ਅੱਜ ਹੋਰ ਤਾਂ ਕੁਛ ਨਹੀਂ ਸੀਗਾ ਤੇ ਬਸ ਆਹੀ ਕੰਮ ਕੀਤੇ ਆ। ਸ਼ਾਮ ਨੂੰ ਫਿਰ ਸਾਨੂੰ 3-4 ਘੰਟੇ ਇੱਥੇ ਲੱਗ ਗਏ ਕਿਉਂਕਿ ਘਾਹ ਘੂਹ ਬਹੁਤ ਜ਼ਿਆਦਾ ਸੀਗਾ ਤੇ ਹੁਣ ਅਸੀਂ ਬਣਾਤਾ ਵਧੀਆ ਤੇ ਬਸ ਚਲੋ ਵਧੀਆ ਬਣ ਗਿਆ ਹਨਾ। ਤੇ ਬਾਕੀ ਬਈ ਮਿਲਦੇ ਆ ਆਪਾਂ ਨਵੇਂ ਵਲੌਗ ਦੇ ਨਾਲ। ਬਾਏ ਬਾਏ ਜੀ, ਗੁੱਡ ਨਾਈਟ।